ਲਓ ਬਾਈ ਜੀ, ਕਰੋ ਚੈੱਕ ਉੱਨੀ ਸੌ ਸਤੱਤਰ ਮਾਡਲ ਐਨਫੀਲਡ, ਉੱਨੀ ਸੌ ਸਤੱਤਰ ਮਾਡਲ ਬੁਲਟ, ਪੁੱਠੇ ਪਾਸੇ ਬ੍ਰੇਕ, ਬਿਲਕੁਲ ਓਰੀਜਨਲ ਪੁੱਠੇ ਪਾਸੇ ਬ੍ਰੇਕਾਂ ਵਾਲਾ। ਤੇ ਬਾਈ ਜੀ, ਮੇਰਾ ਡੇਟ ਆਫ ਬਰਥ ਵੀ ਉੱਨੀ ਸੌ ਸਤੱਤਰ ਹੈ। ਲਗਭਗ ਸੰਤਾਲੀ ਅਠਤਾਲੀ ਸਾਲ ਬੁਲਟ ਨੂੰ ਆਏ ਨੂੰ ਹੋਏ ਆ। ਤੇ ਤੁਸੀਂ ਦੇਖੋ ਵੀ ਲਗਭਗ ਤਿੰਨ ਪੀੜ੍ਹੀਆਂ ਹੰਢ ਗਿਆ ਏ। ਮੈਂ ਵੀ ਆਪਣੇ ਯਾਰਾਂ ਮਿੱਤਰਾਂ ਨਾਲ ਇਹ ਬੁਲਟ ਤੇ ਬਹੁਤ ਝੂਟੇ ਲਏ ਆ, ਪਰ ਪੈਟਰੋਲ ਮਹਿੰਗਾ ਸੀਗਾ, ਅਸੀਂ ਇਹਨੂੰ ਚਲਾਇਆ ਸੀ ਗੈਸ ਤੇ। ਉਸ ਤੋਂ ਬਾਅਦ ਫੇਰ ਇਹਨੂੰ ਹੁਣ ਇਹ ਪੈਟਰੋਲ ਤੇ ਚੱਲਦਾ। ਦੇਖਦੇ ਆ ਇਹਦੀ ਆਵਾਜ਼ ਕਿਹੋ ਜਿਹੀ, ਤੁਹਾਨੂੰ ਕਰਾਉਣੇ ਚੈੱਕ। ਤੇ ਪੈਟਰੋਲ ਦੀ ਇਹਦੀ ਐਵਰੇਜ ਹੈਗੀ ਬਾਈ ਜੀ ਵੀਹ ਪੱਚੀ ਦੀ, ਕਿਉਂਕਿ ਜਿਹੜਾ ਬੁਲਟ ਚਲਾਉਂਦਾ ਐਵਰੇਜ ਦੇਂਦਾ ਨਹੀਂ ਹੁੰਦਾ, ਪਰ ਆਪਾਂ ਤਾਂ ਦੇਖਦੇ ਹਾਂ ਬਈ, ਤਾਂ ਹੀ ਇਹਨੂੰ ਚਲਾਉਣੇ ਘੱਟ ਹੈ, ਐਵਰੇਜ ਇਹਦੀ ਬਹੁਤ ਘੱਟ ਹੈ। ਤੇ ਆਪਾਂ ਸਟਾਰਟ ਕਰਕੇ ਤੁਹਾਨੂੰ ਚੈੱਕ ਕਰਾਉਣੇ ਆ ਆਵਾਜ਼ ਬੂਝ ਇਹਦੀ। ਤੁਸੀਂ ਵੀ ਕਮੈਂਟਾਂ 'ਚ ਦੱਸਿਓ ਕਿਵੇਂ ਲੱਗਿਆ ਪੁਰਾਣਾ ਬੁਲਟ। ਪਾਉਣੇ ਆ ਬਾਈ ਜੀ ਇਹ 'ਚ ਪੈਟਰੋਲ। ਪਹਿਲਾਂ ਕੱਪੜਾ ਕੁੱਪੜਾ ਮਾਰ ਕੇ ਤੋਂ ਰੇਤਾ ਝਾੜ ਲਈਏ, ਕਿਉਂਕਿ ਵਾਹਵਾ ਬਹੁਤ ਚਿਰ ਦਾ ਅੰਦਰ ਖੜਾ ਹੈ। ਤੇ ਬਿਲਕੁਲ ਓਰੀਜਨਲ ਪੁੱਠੇ ਪਾਸੇ ਬ੍ਰੇਕ, ਪੁੱਠੇ ਪਾਸੇ ਗੇਅਰ, ਸਟੈਂਡਰਡ ਬੁਲਟ ਐਨਫੀਲਡ। ਤੇ ਇਹਦੇ 'ਚ ਪਾਉਣੇ ਬਾਈ ਜੀ ਆਪਾਂ ਪੈਟਰੋਲ। ਪੈਟਰੋਲ ਲਿਆਂਦਾ ਆਪਾਂ, ਵੈਸੇ ਇਹ ਤਾਂ ਊਠ ਦੇ ਮੂੰਹ 'ਚ ਜੀਰਾ ਹੀ ਹੈ, ਪਰ ਆਪਾਂ ਸਟਾਰਟ ਕਰਨ ਵਾਸਤੇ ਥੋੜ੍ਹਾ ਜਿਹਾ ਪਾਵਾਂਗੇ ਇਹ 'ਚ। ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਪੈਟਰੋਲ ਪਾਵਾਂਗੇ ਤੇ ਫਿਰ ਆਪਾਂ ਸਟਾਰਟ ਕਰਕੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਇਹ ਬੜਕ ਮਾਰਦਾ ਅੱਜ ਵੀ। ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੰਤਾਲੀ ਅਠਤਾਲੀ ਸਾਲ ਪੁਰਾਣਾ ਬੁਲਟ ਕਿਸ ਤਰ੍ਹਾਂ ਦਾ ਲੱਗਿਆ ਅੱਜ ਵੀ ਚਾਲੂ ਹਾਲਤ 'ਚ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜੇ ਕਿਸੇ ਵੀਰ ਨੇ ਐ ਵੀ ਕਹਿੰਦਾ ਵੀ ਤੁਸੀਂ ਵੇਚਣਾ ਜਾਂ ਨਹੀਂ ਵੇਚਣਾ, ਪਰ ਆਪਾਂ ਵੇਚਣਾ ਨਹੀਂ ਬਾਈ ਜੀ, ਕੋਈ ਇਹੋ ਜਿਹੇ ਕਮੈਂਟ ਨਾ ਕਰਿਓ ਖਰੀਦਣ ਵਾਸਤੇ, ਕਿਉਂਕਿ ਇਹ ਬਸ ਸਾਂਭ ਕੇ ਰੱਖਿਆ ਹੋਇਆ। ਤੇ ਆਹ ਦੇਖੋ ਜੀ, ਕਰੋ ਚੈੱਕ ਇਹਦੀ ਆਵਾਜ਼। ਆਹ ਦੇਖੋ,
ਰੇਸ ਨਾ ਦੇ।
ਸਟਾਰਟ ਥੋੜ੍ਹਾ ਜਿਹਾ ਕੇਰਾਂ ਔਖਾ ਹੋਊਗਾ,
ਡਰ ਬਾਹਲਾ ਲੱਗਦਾ।
ਕਰੋ ਚੈੱਕ। ਦੇਖੋ ਦਾਣੇ ਗਿਣਦਾ, ਹੋ ਗਿਆ ਸਟਾਰਟ, ਗਿਣਦਾ ਦਾਣੇ। ਆਹ ਦੇਖੋ, ਤੀਜੀ ਪੀੜ੍ਹੀ ਸਵਾਰ ਆਉਂਦੀ ਇਹਦੇ।
ਬੁਲਟ ਤੇ ਤੀਜੀ ਪੀੜ੍ਹੀ ਸਵਾਰ ਹੋ। ਬਾਕੀ ਆਵਾਜ਼ ਤੁਸੀਂ ਚੈੱਕ ਕਰੋ ਬਾਈ ਜੀ। ਆਹ ਦੇਖੋ, ਹੁਣ ਥੋੜ੍ਹਾ ਗਰਮ ਹੋ ਗਿਆ, ਛੇਤੀ ਸਟਾਰਟ ਹੋ ਜਾਊਗਾ, ਪਰ ਆਵਾਜ਼ ਚੈੱਕ ਕਰੋ, ਦਾਣੇ ਗਿਣਦਾ ਅਜੇ ਵੀ, ਦਾਣੇ ਗਿਣਦਾ ਦਾਣੇ। ਹੁਣ ਵਾਲੇ ਬੁਲਟ ਨਾਲੋਂ ਆਵਾਜ਼ ਦਾ ਤੁਸੀਂ ਫਰਕ ਦੇਖੋ, ਤੁਸੀਂ ਆਪ ਹੀ ਦੇਖੋ ਹੁਣ ਕਿੰਨਾ ਫਰਕ ਹੈ। ਇਹ ਅਸਲੀ ਬੁਲਟ ਹੈ, ਆਹ ਦੇਖੋ, ਕਰੋ ਚੈੱਕ। ਤੇ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਅੱਗੇ ਵੀ ਹੋਰ ਵੀ ਪੁਰਾਣੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ, ਤੇ ਅਨੋਖੀਆਂ ਚੀਜ਼ਾਂ ਦਿਖਾਵਾਂਗੇ, ਪੁਰਾਣੀਆਂ ਵੀ ਦਿਖਾਵਾਂਗੇ ਤੇ ਅਨੋਖੀਆਂ ਚੀਜ਼ਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਬਾਈ ਜੀ, ਵੀਡੀਓ ਵੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ। ਫਿਰ ਮਿਲਦੇ ਹਾਂ ਇੱਕ ਅਗਲੀ ਵੀਡੀਓ 'ਚ ਜਲਦੀ ਹੀ।